ਹਾਂਜੀ, ਕੀ ਹਾਲ ਨੇ? ਅੱਜ ਦੇਖੋ ਇੱਕ ਬਹੁਤ ਵਧੀਆ ਇੱਕ ਚੀਜ਼ ਦੇਖਣ ਨੂੰ ਮਿਲੀ ਆ, ਕੁਦਰਤੀ ਤੌਰ 'ਤੇ ਬਣੀ ਹੋਈ ਆ। ਕੋਠੇ ਦੇ ਉੱਪਰ ਖੜ੍ਹੇ ਤੇ ਮੀਂਹ ਪੈ ਕੇ ਹਟਿਆ, ਤੁਹਾਨੂੰ ਪਤਾ ਪਤਾ ਹੀ ਆ ਸਾਰੇ punjab 'ਚ ਮੀਂਹ ਪੈ ਰਿਹਾ। ਆਹ ਪਾਣੀ ਖੜ੍ਹਾ ਸੀ ਉੱਪਰ ਛੱਤ 'ਤੇ, ਉਹ ਕੱਢ ਰਿਹਾ ਸੀ ਅਤੇ ਇੱਕ ਤਸਵੀਰ ਬਣੀ ਜਿਹਨੇ ਦਿਲ ਨੂੰ ਬਹੁਤ ਸਕੂਨ ਦਿੱਤਾ। ਤੁਸੀਂ ਵੀ ਦੇਖੋਗੇ ਤਾਂ ਤੁਹਾਡਾ ਵੀ ਦਿਲ ਭਰ ਜਾਊਗਾ ਪੂਰਾ ਖੁਸ਼ੀ ਦੇ ਨਾਲ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਕੁਦਰਤੀ ਬਣਦੀਆਂ ਨੇ ਅਤੇ ਕੁਦਰਤ ਨੇ ਬਣਾਉਣਾ ਜੋ ਕੁਛ ਬਣਾਉਣਾ ਸਾਨੂੰ। ਅਤੇ ਬਾਕੀ ਤੁਸੀਂ ਆਹ ਦੇਖੋ, ਤੁਹਾਨੂੰ ਦਿਖਾਵਾਂ। ਆਹ ਦੇਖੋ ਜੀ, ਬਣਿਆ ਵਾ ਆਪਣੇ ਪੁਰਾਣੇ punjab ਦਾ ਨਕਸ਼ਾ। ਪਰਮਾਤਮਾ ਕਰੇ ਉਹ ਦਿਨ ਛੇਤੀ ਆ ਜਾਣ ਜਦੋਂ ਆਪਣਾ punjab ਹੁਣ ਵੀ ਐਵੇਂ ਇਕੱਠਾ ਹੋ ਜਾਵੇ ਸਾਰਾ। ਆਹ ਦੇਖੋ, ਇਹ ਲੱਗਦਾ ਵੀ ਅਲੱਗ, ਜਿਵੇਂ ਅਲੱਗ ਕੰਟਰੀ ਨਹੀਂ ਹੋਈ ਹੁੰਦੀ ਕੋਈ। ਇੱਧਰ ਖੱਬੇ ਹੱਥ ਇਹ ਦੇਖੋ, ਆਹ ਪੂਰੇ punjab ਦਾ ਨਕਸ਼ਾ ਆਪਣਾ ਬਣਿਆ ਪਿਆ। ਦੇਖੋ, ਮੀਂਹ ਪੈ ਰਿਹਾ ਅਤੇ ਪਾਣੀ ਕੱਢ ਰਹੇ ਤੇ ਆਹ ਤੁਹਾਡੇ ਸਾਹਮਣੇ ਆ ਤਸਵੀਰ।